ਨੇ। ਬਿਕਰਮ ਮਜੀਠੀਆ, ਜਿਵੇਂ ਮੈਂ sgpc ਨਾਲ ਉਹਨਾਂ ਦੇ ਕਨੈਕਸ਼ਨ ਦਾ ਜ਼ਿਕਰ ਕੀਤਾ, ਹਾਲਾਂਕਿ ਹਰ ਫੈਸਲੇ ਦੇ ਵਿੱਚ ਉਹਨਾਂ ਦਾ ਪ੍ਰਤੀਕਰਮ ਨਹੀਂ ਆਇਆ, ਇਹ ਤਾਂ ਕਿੰਤੂ ਪਰੰਤੂ ਬੜੇ ਦਿਨਾਂ ਤੋਂ ਚੱਲ ਰਹੇ ਨੇ, ਪਰ ਇੱਕ ਦੋ ਚੀਜ਼ਾਂ ਜਿਹਨਾਂ ਦਾ ਮੈਂ ਜ਼ਿਕਰ ਕਰਨਾ ਚਾਹੂੰਗਾ। ਜਦੋਂ ਐਡਵੋਕੇਟ ਧਾਮੀ ਅਸਤੀਫਾ ਦੇ ਦਿੰਦੇ ਨੇ, ਅਕਾਲੀ ਦਲ ਦਾ ਵਫਦ ਵੱਖਰੇ ਤੌਰ ਤੇ ਜਾਂਦਾ ਹੈ ਧਾਮੀ ਹੋਰਾਂ ਨੂੰ ਮਨਾਉਣ ਲਈ ਤੇ ਬਿਕਰਮ ਮਜੀਠੀਆ ਇਕੱਲੇ ਤੌਰ ਤੇ ਜਾਂਦੇ ਨੇ ਧਾਮੀ ਹੋਰਾਂ ਨੂੰ ਮਨਾਉਣ ਦੇ ਲਈ। ਹਾਲਾਂਕਿ ਉਹ ਬਾਹਰ ਆ ਕੇ ਕਹਿ ਦਿੰਦੇ ਨੇ ਕਿ ਮੇਰਾ ਨਿੱਜੀ ਰਿਸ਼ਤਾ ਹੈ ਔਰ ਮੈਂ ਉਹਨਾਂ ਨੂੰ ਅਕਸਰ ਮਿਲਦਾ ਰਹਿੰਦਾ, ਇਹ ਗੱਲ ਉਹਨਾਂ ਨੇ ਬਾਹਰ ਆ ਕੇ ਕਹੀ, ਪਰ ਇਕੱਲੇ ਤੌਰ ਤੇ ਧਾਮੀ ਨੂੰ ਮਿਲਣ ਜਾਣਾ ਕਿਤੇ ਨਾ ਕਿਤੇ ਉਸ ਕਨੈਕਸ਼ਨ ਨੂੰ ਤੇ ਐਸਟੈਬਲਿਸ਼ ਕਰਦਾ ਹੈ।
ਬਿਲਕੁਲ ਵਿਜੇ, ਜਿਸ ਤਰੀਕੇ ਦੇ ਨਾਲ ਬਿਕਰਮ ਮਜੀਠੀਆ ਧਾਮੀ ਨੂੰ ਜਦੋਂ ਮਿਲਣ ਜਾਂਦੇ ਨੇ ਤਾਂ ਉਹ ਕਹਿੰਦੇ ਨੇ ਕਿ ਇਹ ਫਾਰਮਲ ਮੁਲਾਕਾਤ ਸੀ। ਇਸੇ ਤਰ੍ਹਾਂ ਜਦੋਂ harjinder singh dhami ਜਥੇਦਾਰ ਨੂੰ ਮਿਲਣ ਦੇ ਲਈ ਜਾਂਦੇ ਨੇ ਤਾਂ ਉਹ ਵੀ ਬਾਹਰ ਆ ਕੇ ਕਹਿੰਦੇ ਨੇ ਕਿ ਇੱਕ ਫਾਰਮਲ ਮੀਟਿੰਗ ਸੀ। ਪਰ ਹੁਣ ਸਵਾਲ ਇਹ ਹੈ, ਇੱਕ ਬਿਕਰਮ ਮਜੀਠੀਆ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਤਾਂ ਬਿਕਰਮ ਮਜੀਠੀਆ ਭਾਵੇਂ ਕਿ ਸਿਆਸੀ ਹੋਣ ਦੇ ਨਾਲ ਨਾਲ ਪੰਥਕ ਪਰਿਵਾਰ ਦੇ ਨਾਲ ਵੀ ਸੰਬੰਧ ਰੱਖਦੇ ਨੇ, ਪਰ ਇੱਕ ਚੀਜ਼ ਜਿਹੜੀ ਉਹਨਾਂ ਦੀ ਸਿਆਸਤ ਦੇ ਵਿੱਚ ਹੁਣ ਤੱਕ ਦੇਖਣ ਨੂੰ ਮਿਲੀ ਹੈ ਕਿ ਜਦੋਂ ਵੀ ਕਿਸੇ ਪੰਥਕ ਮਸਲੇ ਤੇ ਉਹਨਾਂ ਨੂੰ ਸਵਾਲ ਕੀਤਾ ਜਾਂਦਾ ਰਿਹਾ ਹੁਣ ਤੱਕ, ਭਾਵੇਂ ਅਕਾਲ ਤਖਤ ਸਾਹਿਬ ਦਾ ਹੋਵੇ ਜਾਂ ਕੋਈ ਹੋਰ ਸਿੱਖਾਂ ਦੇ ਨਾਲ ਜੁੜਿਆ ਮਸਲਾ, ਤਾਂ ਉਹ ਹਮੇਸ਼ਾ ਉਸ ਦੇ ਉੱਤੇ ਬਹੁਤ ਜ਼ਿਆਦਾ ਨਹੀਂ ਬੋਲਦੇ। ਹਾਲਾਂਕਿ ਉਸ ਦੇ ਪਿੱਛੇ ਕੀ ਵਜ੍ਹਾ ਹੈ ਉਹ ਤਾਂ ਮਜੀਠੀਆ ਜਾਣਦੇ ਹੋਣਗੇ, ਪਰ ਜਿਸ ਤਰੀਕੇ ਦੇ ਨਾਲ ਅੱਜ ਖੁੱਲ੍ਹ ਕੇ ਇੱਕ ਲਿਖਤੀ ਬਿਆਨ ਉਹਨਾਂ ਵੱਲੋਂ ਜਾਰੀ ਕਰ ਦਿੱਤਾ ਗਿਆ ਤਾਂ ਉਸਨੇ ਲਾਜ਼ਮੀ ਤੌਰ ਤੇ ਪੰਥਕ ਗਲਿਆਰਿਆਂ ਦੇ ਨਾਲ ਨਾਲ ਸਿਆਸੀ ਗਲਿਆਰਿਆਂ ਦੇ ਵਿੱਚ ਇੱਕ ਨਵੀਂ ਹਲਚਲ ਔਰ ਇੱਕ ਨਵੀਂ ਚਰਚਾ ਜ਼ਰੂਰ ਸ਼ੁਰੂ ਕੀਤੀ ਹੈ। ਪਰ ਹੁਣ ਇੱਥੇ ਇੱਕ ਚੀਜ਼ ਇਹ ਵੀ ਦੇਖਣ ਵਾਲੀ ਹੈ ਕਿ ਬਿਕਰਮ ਮਜੀਠੀਆ ਵੱਲੋਂ, ਕਿਉਂਕਿ ਕੱਲ ਜਦੋਂ ਤੋਂ, ਕਿਉਂਕਿ ਅਸੀਂ ਲਗਾਤਾਰ ਪੰਥਕ ਗਲਿਆਰੇ ਦੀਆਂ ਖਬਰਾਂ ਜਾਂ ਪੰਥ ਦੇ ਨਾਲ ਜੁੜੀਆਂ ਹੋਈਆਂ ਖਬਰਾਂ ਨੂੰ ਬਹੁਤ ਨਜ਼ਦੀਕੀ ਤੋਂ ਦੇਖਦੇ ਹਾਂ ਔਰ ਪਿਛਲੇ ਕਈ ਸਾਲਾਂ ਤੋਂ ਇਹਨੂੰ ਕਵਰ ਕਰਦੇ ਆ ਰਹੇ ਹਾਂ, ਤਾਂ ਇਸ ਕਰਕੇ ਜਿੰਨਾ ਕੁ ਮੈਂ ਸਮਝਦਾ, ਕਿਉਂਕਿ ਕੱਲ ਜਿੱਦਾਂ ਹੀ ਇਹ ਜਿਹੜਾ ਇਸ ਨੂੰ ਐਕਸ਼ਨ ਕਹੀਏ ਜਾਂ ਫੈਸਲਾ ਕਹੀਏ ਜਾਂ ਅੰਤਰਿਮ ਕਮੇਟੀ ਵੱਲੋਂ ਜਿਹੜਾ ਇੱਕ ਵੱਡਾ ਬਦਲਾਅ ਕੀਤਾ ਗਿਆ, ਤਾਂ ਉਸ ਤੋਂ ਤੁਰੰਤ ਬਾਅਦ ਇਸ ਦੇ ਜਿਹੜੇ ਰਿਐਕਸ਼ਨ ਨੇ, ਕਿਉਂਕਿ ਹਰਮੰਦਰ ਸਾਹਿਬ ਵਿੱਚ ਹਰ ਰੋਜ਼ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸ਼ਰਧਾਲੂ ਵੀ ਆਉਂਦੇ ਨੇ, ਕੋਈ ਕਿਸੇ ਸੂਬੇ ਦੇ ਨਾਲ ਸੰਬੰਧ ਰੱਖਦਾ, ਕੋਈ ਕਿਸੇ ਦੇ ਨਾਲ, ਤਾਂ ਉੱਥੇ ਜਿਹੜੀ ਲੋਕਾਂ ਦੀ ਆਮ ਜਿਹੜੀ ਉਹਨਾਂ ਦੇ ਵਿੱਚ ਚਰਚਾ ਸੀ, ਤਾਂ ਉਸ ਚੀਜ਼ ਨੂੰ ਲੈ ਕੇ ਹਰ ਕਿਸੇ ਦਾ ਇਹੀ ਕਹਿਣਾ ਸੀ ਕਿ ਇਹ ਫੈਸਲਾ ਜਿਹੜਾ ਹੈ ਇੱਕ ਤਾਂ ਜਲਦਬਾਜ਼ੀ ਦੇ ਵਿੱਚ ਲੈ ਲਿਆ ਗਿਆ ਔਰ ਇੱਕ ਇਹ ਫੈਸਲਾ ਗਲਤ ਲੈ ਲਿਆ ਗਿਆ। ਤੀਸਰੀ ਚੀਜ਼ ਜਿਹੜੀ ਹੋਰ ਹਰ ਕਿਸੇ ਨੂੰ ਹਜ਼ਮ ਨਹੀਂ ਹੋ ਰਹੀ ਉਹ ਇਹ ਹੈ ਕਿ ਜਿਹੜੇ ਕੁਲਦੀਪ ਸਿੰਘ ਗੜਗੱਜ ਨੇ, ਜਿਨ੍ਹਾਂ ਨੂੰ ਤਖਤ ਸ੍ਰੀ ਕੇਸਗੜ੍ਹ ਸਾਹਿਬ ਦਾ ਜਥੇਦਾਰ ਥਾਪਿਆ ਗਿਆ, ਇਸ ਦੇ ਨਾਲ ਹੀ ਉਹਨਾਂ ਨੂੰ ਜਿਹੜਾ ਐਡੀਸ਼ਨਲ ਚਾਰਜ ਦਿੱਤਾ ਗਿਆ, ਤਾਂ ਉਹ sgpc ਦੇ ਮੁਲਾਜ਼ਮ ਨਹੀਂ ਹਨ। ਹਾਲਾਂਕਿ ਅੰਤਰਿਮ ਕਮੇਟੀ ਨੇ ਹੋ ਸਕਦਾ ਕੋਈ ਨਵਾਂ ਤਜਰਬਾ ਜਾਂ ਕੋਈ ਨਵੀਂ ਚੀਜ਼ ਪੰਥ ਦੇ ਅੱਗੇ ਰੱਖਣੀ ਹੋਵੇ, ਤਾਂ ਉਸ ਚੀਜ਼ ਨੂੰ ਲੈ ਕੇ ਵੀ ਕਿਤੇ ਨਾ ਕਿਤੇ ਵਿਰੋਧ ਹੋ ਰਿਹਾ। ਕਿਉਂਕਿ ਜੇਕਰ ਅਸੀਂ ਜਿਹੜਾ ਤੁਸੀਂ ਜ਼ਿਕਰ ਕਰ ਰਹੇ ਸੀ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਬਿਆਨ, SGPC ਦੀ ਅੰਤਰਿਮ ਕਮੇਟੀ ਦਾ ਉਹ ਬਿਆਨ ਕਿ ਅੰਤਰਿਮ ਕਮੇਟੀ ਦੇ ਕੋਲ ਅਧਿਕਾਰ ਖੇਤਰ ਹੈ, ਅੰਤਰਿਮ ਕਮੇਟੀ ਦੇ ਕੋਲ ਇਹ ਪਾਵਰ ਹੈ ਕਿ ਉਹ ਕਿਸ ਤਰੀਕੇ ਦੇ ਨਾਲ ਜਥੇਦਾਰ ਨੂੰ ਨਿਯੁਕਤ ਵੀ ਕਰ ਸਕਦੀ ਹੈ, ਸੇਵਾ ਮੁਕਤ ਵੀ ਕਰ ਸਕਦੀ ਹੈ, ਕਿਉਂਕਿ ਇਹ ਮੁਲਾਜ਼ਮ ਹੁੰਦੇ ਨੇ ਔਰ ਹਰ ਮੁਲਾਜ਼ਮ ਦਾ ਤਬਾਦਲਾ ਕਰਨ ਦੀ ਉਹਨਾਂ ਦੇ ਕੋਲ ਪਾਵਰ ਹੈ।
ਜੀ ਹੂੰ
ਸਰਵਿਸ ਰੂਲ ਦਾ ਜ਼ਿਕਰ ਹੋਇਆ ਸੀ, ਪਰ ਜਿਸ ਤਰੀਕੇ ਦੇ ਨਾਲ ਕਿਉਂਕਿ ਜਥੇਦਾਰ ਕੁਲਦੀਪ ਸਿੰਘ ਜਿਹੜੇ ਨੇ ਉਹ ਇੱਕ ਕਥਾਵਾਚਕ ਦੇ ਰੂਪ ਦੇ ਵਿੱਚ ਹੁਣ ਤੱਕ ਵਿਚਰਦੇ ਰਹੇ ਨੇ, ਪਰ ਉਹਨਾਂ ਦੇ ਲਈ ਕਿਹੜਾ ਸਰਵਿਸ ਰੂਲ ਹੋਏਗਾ, ਕਿਸ ਤਰੀਕੇ ਦੇ ਨਾਲ ਉਹਨਾਂ ਦੀ ਨਿਯੁਕਤੀ ਜਿਹੜੀ ਹੈ ਉਹ ਕੀਤੀ ਗਈ ਹੈ, ਕਿਉਂਕਿ ਹੁਣ ਤੱਕ ਜਿਹੜੇ ਜਥੇਦਾਰ ਬਣਦੇ ਰਹੇ ਨੇ ਉਹ ਜਿਸ ਤਰ੍ਹਾਂ ਜੇਕਰ ਮੈਂ ਗਿਆਨੀ ਰਘਬੀਰ ਸਿੰਘ ਦੀ ਗੱਲ ਕਰਾਂ ਤਾਂ ਉਹ ਅਕਾਲ ਤਖਤ ਸਾਹਿਬ ਤੇ ਪਹਿਲਾਂ ਜਿਹੜੇ ਪੰਜ ਪਿਆਰੇ ਨੇ ਉਹਨਾਂ ਦੇ ਵਿੱਚ ਸੇਵਾ ਨਿਭਾਉਂਦੇ ਰਹੇ ਨੇ, ਉਸ ਤੋਂ ਬਾਅਦ ਉਹ ਗ੍ਰੰਥੀ ਬਣਦੇ ਨੇ, ਫਿਰ ਹੈੱਡ ਗ੍ਰੰਥੀ ਬਣਦੇ ਨੇ, ਫਿਰ ਤਾਂ ਹੌਲੀ ਹੌਲੀ ਜਿਹੜੀ ਪ੍ਰਮੋਸ਼ਨ, ਜੇਕਰ ਮੈਂ SGPC ਦੀ ਅੰਤਰਿਮ ਕਮੇਟੀ ਦੀ ਸਰਵਿਸ ਰੂਲ ਵਾਲੀ ਗੱਲ ਕਰਾਂ ਜਾਂ ਤਰੱਕੀਆਂ ਦੀ ਗੱਲ ਕਰਾਂ ਤਾਂ ਉਸ ਮੁਤਾਬਕ ਹੁਣ ਤੱਕ ਜਿਹੜੇ ਸਿੰਘ ਸਾਹਿਬਾਨ ਨੇ ਉਹ ਜਥੇਦਾਰ ਦੇ ਅਹੁਦੇ ਤੱਕ ਪਹੁੰਚਦੇ ਰਹੇ ਨੇ, ਪਰ ਕਿਉਂਕਿ ਇਹ ਜਿਹੜੇ ਮੁਲਾਜ਼ਮ ਵੀ ਨਹੀਂ ਹੈ ਤਾਂ ਇਸ ਨੂੰ ਲੈ ਕੇ ਵੀ SGPC ਦੀ ਅੰਤਰਿਮ ਕਮੇਟੀ ਹੋ ਸਕਦਾ ਹੈ ਸਪਸ਼ਟ ਕਰੇ ਜਾਂ ਸਪਸ਼ਟ ਕਰਨਾ ਉਹਨਾਂ ਨੂੰ ਬਣਦਾ।
ਹੂੰ ਠੀਕ ਹੈ, ਹੂੰ ਹੂੰ
ਤਾਂ ਇਸੇ ਕਰਕੇ ਲੋਕ ਜਦੋਂ ਸਵਾਲ ਕਰਦੇ ਨੇ ਤਾਂ ਕਿਉਂਕਿ ਅਕਾਲੀ ਦਲ ਇੱਕ ਪੰਥਕ ਪਾਰਟੀ ਹੈ ਔਰ ਪੰਥਕ ਪਾਰਟੀ ਹੋਣ ਦੇ ਨਾਤੇ ਉਹਨਾਂ ਦੀ ਜ਼ਿੰਮੇਵਾਰੀ ਜ਼ਿਆਦਾ ਬਣ ਜਾਂਦੀ ਹੈ, ਤੇ ਜਦੋਂ ਲੋਕ ਸਵਾਲ ਕਰਦੇ ਨੇ ਜਿਸ ਤਰ੍ਹਾਂ ਲੋਧੀ ਨੰਗਲ ਸਾਹਿਬ ਨੇ ਵੀ ਕਿਹਾ, ਤਾਂ ਇਸੇ ਕਰਕੇ ਸ਼ਾਇਦ ਉਹਨਾਂ ਨੂੰ ਮਜਬੂਰਨ ਅੱਜ।
ਠੀਕ ਹੈ, ਠੀਕ ਠੀਕ। ਰਜੀਵ, ਤੁਸੀਂ ਬਣੇ ਰਹਿਣਾ, ਤੁਸੀਂ ਬਣੇ ਰਹਿਣਾ। ਮੈਂ ਰਣਬੀਰ ਦਾ ਰੁਖ ਕਰਦਾ, ਰਣਬੀਰ ਵੀ ਸਾਡੇ ਨਾਲ ਬਣੇ ਹੋਏ ਨੇ। ਰਣਬੀਰ, ਜਿਵੇਂ ਕੱਲ ਤੋਂ ਅੱਜ ਤੱਕ ਜ਼ਿਕਰ ਹੁੰਦਾ ਆ ਰਿਹਾ ਹੈ, ਕੱਲ ਤੋਂ ਅੱਜ ਤੱਕ ਬੜੇ ਸਾਰੇ ਰਿਐਕਸ਼ਨ ਆਏ, ਬਹੁਤ ਸਾਰੇ ਆਗੂਆਂ ਨੇ ਕੱਲ ਵੀ ਇਸ ਫੈਸਲੇ ਨੂੰ ਗਲਤ ਕਿਹਾ ਔਰ ਉਹਨਾਂ ਕਿਹਾ ਕਿ ਇਹ ਨਹੀਂ ਹੋਣਾ ਚਾਹੀਦਾ ਸੀ, ਪਰ ਕਿਉਂਕਿ ਉਹਨਾਂ ਨੂੰ ਉਹ ਦੂਜੀ ਲਾਈਨ ਦੇ ਦੂਜੇ ਪਾਸੇ ਖੜੇ ਨੇ, ਇਸ ਕਰਕੇ ਉਹਨਾਂ ਨੂੰ ਵਿਰੋਧੀ ਕਿਹਾ ਕਿ ਵਿਰੋਧੀ ਸਵਾਲ ਚੱਕ ਰਹੇ ਨੇ। ਜਿੰਨੇ ਅਕਾਲੀ ਦਲ ਦੇ ਬੁਲਾਰੇ ਸੀ, ਜਿੰਨੇ ਵੀ ਬਿਆਨ ਆਏ, ਚਾਹੇ ਝੱਬਰ ਹੋਣ ਜਾਂ ਅਰਸ਼ਦੀਪ ਕਲੇਰ ਹੋਣ ਜਾਂ ਹੋਰ ਜਿੰਨੇ ਵੀ ਆਗੂ ਸੀ ਅਕਾਲੀ ਦਲ ਦੇ, ਡਾਕਟਰ ਚੀਮਾ ਹੋਣ, ਇਹਨਾਂ ਸਭ ਵੱਲੋਂ ਉਹਨਾਂ ਨੂੰ ਕਿਹਾ ਗਿਆ ਕਿਉਂਕਿ ਉਹ ਲਾਈਨ ਦੇ ਦੂਜੇ ਪਾਸੇ ਖੜੇ ਨੇ। ਅੱਜ ਬਿਕਰਮ ਮਜੀਠੀਆ ਜਿਹੜੀ ਗੱਲ ਕਰ ਰਹੇ ਨੇ, ਬੇਸ਼ੱਕ ਬਿਕਰਮ ਮਜੀਠੀਆ ਦੀ ਜਾਂ ਜਿਹੜੇ ਨਾਲ ਬਾਕੀ ਆਗੂ ਨੇ ਹੋਰ 6 ਆਗੂ, ਉਹਨਾਂ ਦੀ ਸ਼ਬਦਾਵਲੀ ਤੇ ਉਦਾਂ ਦੀ ਨਹੀਂ ਹੈ ਐਗਜ਼ੈਕਟਲੀ ਜੇ ਆਪਾਂ ਕਹੀਏ, ਪਰ ਮਨਸ਼ਾ ਉਹੀ ਹੈ, ਜਾਂ ਕਹੀਏ ਕਿ ਇਹ ਵੀ ਅੱਜ ਲਾਈਨ ਦੇ ਉਧਰ ਹੀ ਖੜੇ ਨੇ ਜਿਹੜਾ ਫੈਸਲਾ ਲਿਆ ਗਿਆ। ਰਣਬੀਰ।
News 18 punjab ਤੇ ਸਾਰਿਆਂ ਦੇ ਰਿਐਕਸ਼ਨ ਆਏ, ਚਾਹੇ ਉਹ ਪਰਮਜੀਤ ਸਿੰਘ ਸਰਨਾ ਸੀਗੇ, ਚਾਹੇ ਉਹ ਅਰਸ਼ਦੀਪ ਸਿੰਘ ਕਲੇਰ ਸੀਗੇ, ਚਾਹੇ ਡਾਕਟਰ ਦਲਜੀਤ ਚੀਮਾ ਸੀਗੇ, ਤਮਾਮ ਆਗੂਆਂ ਦੇ, ਚਾਹੇ ਉਹ ਗੁਰਪ੍ਰੀਤ ਸਿੰਘ ਝੱਬਰ ਸੀਗੇ, ਸਾਰੇ SGPC member ਹੋਣ, ਅਕਾਲੀ ਦਲ ਦੇ ਨਾਲ ਜੁੜੇ ਹੋਏ ਲੋਕ ਹੋਣ, ਤੇ ਜਿਹੜੇ ਦੂਜੇ ਪਾਸੇ ਚਾਹੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਚਰਨਜੀਤ ਸਿੰਘ ਬਰਾੜ, ਗੁਰਪ੍ਰਤਾਪ ਸਿੰਘ ਵਡਾਲਾ, ਬੀਬੀ ਜਗੀਰ ਕੌਰ, ਤਮਾਮ ਇਹ ਆਗੂ ਜਿਹੜੇ ਇਸ ਦਾ ਵਿਰੋਧ ਕਰ ਰਹੇ ਸੀ। ਤਾਂ ਇੱਕ ਗੱਲ ਤਾਂ ਸਪਸ਼ਟ ਹੈ ਕਿ bikram singh majithia ਹੁਣ ਦੂਜੇ ਪਾਸੇ ਜਿਹੜਾ ਗੁਰਪ੍ਰਤਾਪ ਸਿੰਘ ਵਡਾਲਾ ਨੇ, ਜਿੱਧਰ ਮਨਪ੍ਰੀਤ ਸਿੰਘ ਇਆਲੀ ਨੇ, ਜਿੱਧਰ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੇ, ਜਿੱਧਰ ਬੀਬੀ ਜਗੀਰ ਕੌਰ ਨੇ, ਜਿੱਧਰ ਚਰਨਜੀਤ ਸਿੰਘ ਬਰਾੜ ਨੇ, ਉਸ ਲਾਈਨ ਤੇ ਨੇ। ਇੱਕ ਗੱਲ ਤਾਂ ਹੈ ਕਿ ਅਕਾਲੀ ਦਲ ਦੀ ਲਾਈਨ ਜਿਹੜੀ ਸੀਗੀ ਉਹ ਇਹ ਸੀ ਕਿ ਸਵਾਗਤ, ਅੰਤਰਿੰਗ ਕਮੇਟੀ ਦੇ ਫੈਸਲੇ ਦਾ ਸਵਾਗਤ, ਜਥੇਦਾਰ ਬਦਲੇ ਗਏ ਨੇ, ਜਥੇਦਾਰ ਸੇਵਾ ਮੁਕਤ ਕੀਤੇ ਗਏ ਨੇ, ਜਥੇਦਾਰ ਹਟਾਏ ਗਏ ਨੇ, ਇਸ ਦਾ ਵੀ। ਤਾਂ ਇੱਕ ਹੋਰ ਜਿਹੜੀ ਇਸ ਗੱਲ ਨੂੰ ਸਮਝਣਾ ਪਵੇਗਾ, ਜਦੋਂ ਤੁਸੀਂ ਸਾਰੇ ਘਟਨਾਕ੍ਰਮ ਨੂੰ ਦੇਖਦੇ ਹੋ ਤਾਂ 2 ਦਸੰਬਰ ਤੋਂ ਜਦੋਂ ਇਹ ਘਟਨਾਕ੍ਰਮ ਸ਼ੁਰੂ ਹੁੰਦਾ, ਮੈਂ ਥੋੜਾ ਜਿਹਾ ਪਿੱਛੇ ਲੈ ਜਾਂਦਾ, 2 ਦਸੰਬਰ ਨੂੰ ਕੀ ਹੋਇਆ। 2 ਦਸੰਬਰ ਨੂੰ ਜਦੋਂ ਫਸੀਲ ਤੋਂ ਸਿੰਘ ਸਾਹਿਬ ਹੁਕਮਨਾਮਾ ਜਾਰੀ ਕਰ ਰਹੇ ਸੀ, ਆਦੇਸ਼ ਦੇ ਰਹੇ ਸੀ, ਤਾਂ ਉਹਨਾਂ ਨੇ ਕਿਹਾ ਕਿ ਲਾਈਨ ਸਾਈਡ ਦੋ ਧੜੇ ਬਣਾਤੇ ਉੱਥੇ ਵੀ ਉਹਨਾਂ ਨੇ ਕਿ ਜਿਨ੍ਹਾਂ ਦਾ ਰੋਲ ਸੀਗਾ ਉਹ ਇਸ ਪਾਸੇ ਆ ਜਾਓ, ਬੇਅਦਬੀਆਂ ਵਾਲੇ ਮਾਮਲੇ ਦੇ ਵਿੱਚ, ਰਾਮ ਰਹੀਮ ਨੂੰ ਮਾਫੀ ਦਿਵਾਉਣ ਦੇ ਮਾਮਲੇ ਦੇ ਵਿੱਚ, ਸਾਰੇ ਜਿਹੜੀਆਂ ਚੀਜ਼ਾਂ ਜਿਹੜੀਆਂ ਵੱਡੀਆਂ ਵੱਡੀਆਂ ਗੱਲਾਂ ਉਸ ਦਿਨ ਹੋਈਆਂ ਕਿ ਗਲਤੀਆਂ ਕੀਤੀਆਂ, ਉਸ ਦੇ ਵਿੱਚ ਵੀ bikram singh majithia ਦੂਜੇ ਪਾਸੇ ਖੜੇ ਸੀ, ਜਿਸ ਦੇ ਵਿੱਚ ਇਹ ਕਿਹਾ ਗਿਆ ਸੀ ਕਿ ਜਿਨ੍ਹਾਂ ਦਾ ਰੋਲ ਨਹੀਂ ਰਿਹਾ ਇਹਨਾਂ ਚੀਜ਼ਾਂ ਦੇ ਵਿੱਚ, ਤਾਂ ਸੁਖਬੀਰ ਬਾਦਲ ਵਾਲੇ ਪਾਸੇ ਖੜੇ ਸੀ ਬਾਕੀ ਆਗੂ, ਜਿਨ੍ਹਾਂ ਨੂੰ ਤਨਖਾਹ ਲਾਈ ਗਈ, ਧਾਰਮਿਕ ਸਜ਼ਾ ਲਾਈ ਗਈ।
ਜੀ
ਹਾਲਾਂਕਿ ਇੱਕ ਦਿਨ bikram singh majithia ਨੂੰ ਵੀ ਧਾਰਮਿਕ ਸਜ਼ਾ ਲਾਈ ਗਈ ਕਿ ਤੁਹਾਡਾ ਇਲਜ਼ਾਮ ਤੁਹਾਡੇ ਤੇ ਇਹ ਹੈ, ਤੁਹਾਡਾ ਦੋਸ਼ ਇਹ ਹੈ ਕਿ ਤੁਸੀਂ ਖੁੱਲ੍ਹ ਕੇ ਇਹਨਾਂ ਚੀਜ਼ਾਂ ਦੀ ਵਿਰੋਧਤਾ ਨਹੀਂ ਕੀਤੀ। ਤਾਂ 2 ਦਸੰਬਰ ਵਾਲਾ ਵੀ ਜੇਕਰ ਐਪੀਸੋਡ ਯਾਦ ਕੀਤਾ ਜਾਵੇ ਤਾਂ bikram singh majithia ਦੂਜੇ ਪਾਸੇ ਸੀ, ਸੁਖਬੀਰ ਸਿੰਘ ਬਾਦਲ ਦੇ ਨਾਲ ਨਹੀਂ ਖੜੇ ਸੀ। ਤੇ ਜਿਹੜੀ ਗੱਲ ਇੱਕ ਹੋਰ ਚਰਚਾ ਜਿਹੜੀ ਹੋ ਰਹੀ ਹੈ ਇਸ ਵੇਲੇ ਕਿ bikram singh majithia ਨੂੰ ਸਿਰਫ ਸੁਖਬੀਰ ਸਿੰਘ ਬਾਦਲ ਦੇ ਰਿਸ਼ਤੇਦਾਰ ਦੇ ਤੌਰ ਤੇ ਨਾ ਦੇਖਿਆ ਜਾਵੇ।
ਜੀ
bikram singh majithia ਦੇ ਜਦੋਂ ਪਰਿਵਾਰ ਦਾ ਜ਼ਿਕਰ ਕਰਦੇ ਹਾਂ ਤਾਂ ਸੁੰਦਰ ਸਿੰਘ majithia ਜਿਹੜੇ ਪੜਦਾਦਾ, ਜਿਹੜੀ ਤੁਸੀਂ ਵੀ ਜਾਣਕਾਰੀ ਦੇ ਰਹੇ ਸੀ, ਤੇ ਫਾਊਂਡਰ ਮੈਂਬਰਾਂ ਦੇ ਵਿੱਚੋਂ ਇੱਕ, ਜਦੋਂ ਸ਼੍ਰੋਮਣੀ ਕਮੇਟੀ ਬਣਦੀ ਹੈ 1920 ਦੇ ਵਿੱਚ ਤਾਂ ਪਹਿਲੇ ਪ੍ਰਧਾਨ ਬਣਦੇ ਨੇ, ਚੀਫ ਖਾਲਸਾ ਦੀਵਾਨ ਦੇ ਨਾਲ ਜੁੜੇ ਹੋਏ ਨੇ। ਇਸ ਦੇ ਨਾਲ ਹੀ bikram singh majithia ਦੇ ਪੜਦਾਦਾ ਜਿਹੜੇ ਨੇ ਸੁੰਦਰ ਸਿੰਘ majithia, ਚੀਫ ਖਾਲਸਾ ਦੀਵਾਨ ਦੇ ਨਾਲ ਨਾਲ ਮੈਂ ਦੇਖ ਰਿਹਾ ਸੀਗਾ ਕਿ ਵੱਖ-ਵੱਖ ਅਹੁਦਿਆਂ ਦੇ ਉੱਤੇ ਜਿਹੜਾ ਸ਼੍ਰੀ ਗੁਰੂ ਸਿੰਘ ਸਭਾ ਹੈ ਅੰਮ੍ਰਿਤਸਰ, ਉਸ ਦੇ ਵੀ ਸੈਕਟਰੀ ਰਹੇ।
ਜੀ
ਤਾਂ ਤਮਾਮ ਜਿਹੜੀਆਂ ਸਿੱਖ ਸੰਸਥਾਵਾਂ ਨੇ, ਚਾਹੇ SGPC ਜਿਹੜੀ ਸਭ ਤੋਂ ਸਿਰਮੌਰ ਸੰਸਥਾ ਸਿੱਖ ਪੰਥ ਦੀ, ਉਸ ਦੇ ਫਾਊਂਡਰ ਮੈਂਬਰ, ਉਸ ਦੇ ਪ੍ਰਧਾਨ, ਉਸ ਤੋਂ ਬਾਅਦ ਚੀਫ ਖਾਲਸਾ ਦੀਵਾਨ, ਉਸ ਤੋਂ ਬਾਅਦ ਸ਼੍ਰੀ ਗੁਰੂ ਸਿੰਘ ਸਭਾ, ਉਸ ਦੇ ਨਾਲ ਜੁੜੇ ਰਹਿਣਾ, ਤੇ ਬਹੁਤ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਸਿੱਖ ਕੌਮ ਦੇ ਲਈ ਜਿਹੜੀਆਂ ਆਪੋ ਆਪਣੀਆਂ ਜਿਹੜੀਆਂ ਉਸ ਵੇਲੇ ਨਿਭਾਈਆਂ। ਪਰ ਉਸ ਦੇ ਉਹਨਾਂ ਦੇ ਪੜਦਾਦਾ ਕਿ ਪਰਿਵਾਰ ਜਿਹੜਾ ਇਹ ਪੰਥਕ ਪਰਿਵਾਰ ਹੈ ਤੇ ਉਸ ਵੇਲੇ ਸ਼੍ਰੋਮਣੀ ਕਮੇਟੀ ਦੇ ਨਾਲ ਜੁੜਿਆ ਰਿਹਾ। ਤੇ ਹੁਣ bikram singh majithia ਭਾਵੇਂ ਇਸ ਵੇਲੇ ਸੁਖਬੀਰ ਸਿੰਘ ਬਾਦਲ ਦੇ ਕਰੀਬੀ ਰਿਸ਼ਤੇਦਾਰਾਂ ਦੇ ਵਿੱਚੋਂ ਇੱਕ ਨੇ ਤੇ ਅਕਾਲੀ ਦਲ ਦੇ ਵਿੱਚ ਵੀ ਵੱਡੇ ਅਹੁਦਿਆਂ ਤੇ ਰਹਿ ਚੁੱਕੇ ਨੇ, ਸਾਬਕਾ ਮੰਤਰੀ, ਵਿਧਾਇਕ ਵੀ ਬਣੇ, ਯੂਥ ਅਕਾਲੀ ਦਲ ਦੇ ਪ੍ਰਧਾਨ ਵੀ ਬਣੇ। ਤਾਂ ਇਸ ਤਰ੍ਹਾਂ bikram singh majithia ਦਾ ਕੱਦ ਜਿਹੜਾ ਹੈ, ਚਾਹੇ ਉਹ ਪਰਿਵਾਰ ਦੇ ਤੌਰ ਤੇ ਦੇਖਿਆ ਜਾਵੇ ਤੇ ਚਾਹੇ ਉਹਨਾਂ ਦੇ ਪੜਦਾਦਾ ਸੁੰਦਰ ਸਿੰਘ majithia ਦੇ ਤੌਰ ਤੇ ਦੇਖਿਆ ਜਾਵੇ, ਇਹ ਕਲੀਅਰ ਕਰਦਾ ਹੈ ਕਿ ਉਹ ਪੰਥਕ ਪਰਿਵਾਰ ਹੈ। ਤੇ ਇਸ ਦੇ ਨਾਲ ਹੀ ਜਿਹੜਾ bikram singh majithia ਦੇ ਵੱਲੋਂ ਇਹ ਕਹਿਣਾ ਕਿ ਜੋ ਪਿਛਲੇ ਦਿਨਾਂ ਦੇ ਵਿੱਚ ਹੋਇਆ ਉਹ ਸਹੀ ਨਹੀਂ ਹੋਇਆ, ਤੇ ਜਿਹੜੀ ਗੱਲ ਜਿੱਥੋਂ ਅਸੀਂ ਹੁਣ ਗੱਲ ਕਰ ਰਹੇ ਸੀ ਕਿ ਲਾਈਨ ਦੇ ਦੂਜੇ ਪਾਸੇ, ਤਾਂ ਇਹ ਸਪਸ਼ਟ ਹੈ ਕਿ ਅੰਤਰਿੰਗ ਕਮੇਟੀ ਦੇ ਫੈਸਲੇ ਦਾ ਅਸਹਿਮਤੀ ਇਸ ਦੌਰਾਨ ਪ੍ਰਗਟਾ ਦਿੱਤੀ ਹੈ। ਅਸਹਿਮਤੀ ਪ੍ਰਗਟਾਉਣ ਵਾਲਿਆਂ ਦੇ ਵਿੱਚ ਜਿਹੜੇ ਬਾਕੀ ਆਗੂ ਨੇ, ਉਹ ਵੀ ਬਾਗੀ ਕਹਾ ਰਹੇ ਨੇ।
ਹੂੰ
ਇਸੇ ਕਰਕੇ bikram singh majithia ਦੀ ਵੀ ਇਸ ਵੇਲੇ ਗੱਲ ਹੋ ਰਹੀ ਹੈ ਕਿ ਉਹ ਪਾਰਟੀ ਤੋਂ ਬਾਗੀ ਹੋ ਗਏ ਨੇ।
ਯਾਨੀ ਰਣਬੀਰ, ਜਿਹੜੀ ਗੱਲ ਤੁਸੀਂ ਕਰ ਰਹੇ ਸੀ ਹੁਣੇ ਕਿ ਜਿਸ ਵੇਲੇ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਫੈਸਲੇ ਸੁਣਾਏ ਜਾ ਰਹੇ ਸੀ, ਉਸ ਵੇਲੇ ਜਦੋਂ ਬਿਕਰਮ ਮਜੀਠੀਆ ਉਸ ਪਾਸੇ ਜਾ ਕੇ ਖੜੇ ਹੋ ਗਏ ਸੀ ਔਰ ਉਹਨਾਂ ਨੇ ਕਿਹਾ ਕਿ ਅਸੀਂ ਬੋਲੇ ਨਹੀਂ, ਇਸ ਕਰਕੇ ਅਸੀਂ ਵੀ ਉਸ ਦੇ ਵਿੱਚ ਜ਼ਿੰਮੇਵਾਰ ਤਾਂ ਹੈਗੇ ਆ, ਪਰ ਉਹ ਖੜ ਫਿਰ ਵੀ ਦੂਜੇ ਪਾਸੇ ਜਾ ਕੇ ਗਏ ਸੀ।
ਜੀ ਜੀ
ਉਸੇ ਵੇਲੇ ਇਸ ਚੀਜ਼ ਦੀ ਕਿਤੇ ਨਾ ਕਿਤੇ ਚਰਚਾ ਹੋਣ ਲੱਗ ਪਈ ਸੀ।
ਜੀ ਬਿਲਕੁਲ ਬਿਲਕੁਲ, ਆਪਾਂ ਵੀ ਇਸ ਗੱਲ ਦਾ ਉਸ ਦਿਨ ਵੀ ਜ਼ਿਕਰ ਕੀਤਾ ਕਿ ਹਾਲਾਂਕਿ bikram singh majithia ਦੇਖੋ ਰਿਸ਼ਤੇਦਾਰੀ ਦੇ ਤੌਰ ਤੇ ਸੁਖਬੀਰ ਸਿੰਘ ਬਾਦਲ ਦੇ ਬਹੁਤ ਕਰੀਬੀਆਂ ਦੇ ਵਿੱਚੋਂ ਇੱਕ ਨੇ, ਤੇ ਦੂਜੇ ਪਾਸੇ ਜਦੋਂ ਇਸ ਗੱਲ ਤੇ ਗੱਲ ਆਉਂਦੀ ਹੈ ਤਾਂ bikram singh majithia ਨੇ ਕਿਹਾ ਕਿ ਸਾਨੂੰ ਪੁੱਛਿਆ ਨਹੀਂ ਗਿਆ, ਇਸ ਮਾਮਲੇ ਦੇ ਵਿੱਚ ਕੋਈ ਰਾਏ ਨਹੀਂ ਲਈ ਗਈ।
ਹੂੰ ਹੂੰ
ਹਾਂ, ਇਹ ਗੱਲ ਜ਼ਰੂਰ ਹੈ ਕਿ ਅਸੀਂ ਇਸ ਫੈਸਲੇ ਦਾ ਖੁੱਲੇ ਤੌਰ ਤੇ ਕੋਈ ਵਿਰੋਧ ਨਹੀਂ ਕੀਤਾ।
ਹੂੰ
ਤੇ ਤੁਸੀਂ ਥੋੜਾ ਜਿਹਾ ਇਹ ਜੇਕਰ 2 ਦਸੰਬਰ ਤੋਂ ਲੈ ਕੇ ਅੱਜ ਤੱਕ ਦੀ ਆਪਾਂ ਘਟਨਾਕ੍ਰਮ ਦਾ ਜ਼ਿਕਰ ਕਰਦੇ ਹਾਂ ਵਿਜੇ, ਤਾਂ bikram singh majithia ਕਿਤੇ ਵੀ ਡਿਫੈਂਡ ਕਰਦੇ ਨਜ਼ਰ ਨਹੀਂ ਆਏ ਪਾਰਟੀ ਨੂੰ, ਅਕਾਲੀ ਦਲ ਨੂੰ। ਜਾਂ ਤਾਂ ਉਹ ਜ਼ਿਆਦਾਤਰ ਚੁੱਪ ਰਹੇ ਜਾਂ ਉਹਨਾਂ ਨੇ ਇਸ ਮਾਮਲੇ ਦੇ ਵਿੱਚ ਕਿਹਾ ਕਿ ਆਪਣਾ ਮਤਲਬ ਜਵਾਬ ਉਸ ਢੰਗ ਨਾਲ ਨਹੀਂ ਦਿੱਤਾ ਕਿ ਡਿਫੈਂਡ ਕੀਤਾ ਹੋਵੇ, ਜਿਵੇਂ ਬਾਕੀ ਲੀਡਰ ਜਿਹੜੇ ਨੇ ਅਕਾਲੀ ਦਲ ਦੇ, ਚਾਹੇ ਬੁਲਾਰੇ ਨੇ, ਚਾਹੇ ਡਾਕਟਰ ਚੀਮਾ ਨੇ, ਚਾਹੇ ਬਲਵਿੰਦਰ ਸਿੰਘ ਭੂੰਦੜ ਨੇ, ਜਿਹੜੇ ਪਾਰਟੀ ਦੀ ਲਾਈਨ ਨੂੰ ਡਿਫੈਂਡ ਕਰਦੇ ਰਹੇ ਕਿ ਅਸੀਂ ਸਹੀ ਹਾਂ, ਕਿ ਅਸੀਂ ਸਰਵਉੱਚ ਅਕਾਲ ਤਖਤ ਸਾਹਿਬ ਦੇ ਸਾਰੇ ਹੁਕਮਾਂ ਨੂੰ ਮੰਨਦੇ ਹਾਂ, ਅਸੀਂ ਧਾਰਮਿਕ ਸਜ਼ਾਵਾਂ ਵੀ ਨਿਭਾਈਆਂ, ਤੇ ਫਿਰ ਵਾਰ-ਵਾਰ ਪ੍ਰੈਸ ਕਾਨਫਰੰਸਾਂ ਕਰਕੇ ਇਲੈਕਸ਼ਨ ਕਮਿਸ਼ਨ ਅਤੇ ਨਾਲ ਹੀ ਉਹ ਜਿਹੜਾ ਕਾਨੂੰਨ ਦਾ ਹਵਾਲਾ ਦਿੰਦੇ ਰਹੇ ਕਿ ਅਸੀਂ ਸਿੱਖ ਸੰਸਥਾਵਾਂ ਦੀ ਗੱਲ ਧਾਰਮਿਕ ਤੌਰ ਤੇ ਨਹੀਂ ਮੰਨ ਸਕਦੇ, ਅਸੀਂ ਸੈਕੂਲਰ ਪਾਰਟੀਆਂ, ਸੰਵਿਧਾਨ ਹੈ ਸਾਡੀ ਪਾਰਟੀ ਦਾ, ਜੇਕਰ ਅਸੀਂ ਅਜਿਹਾ ਕਰਾਂਗੇ ਪਾਰਟੀ ਦੀ ਜੋ ਮਾਨਤਾ ਹੈ ਉਹ ਰੱਦ ਹੋ ਸਕਦੀ ਹੈ।
ਜੀ
ਤਾਂ ਇਹ ਸਾਰੀਆਂ ਚੀਜ਼ਾਂ ਹੋਈਆਂ, ਪਰ bikram singh majithia ਦਾ ਕੋਈ ਵੀ ਬਿਆਨ ਅਜਿਹਾ ਨਹੀਂ ਆਇਆ ਜਿੱਥੇ ਉਹਨਾਂ ਨੇ ਪਾਰਟੀ ਨੂੰ ਡਿਫੈਂਡ ਕੀਤਾ ਹੋਵੇ। ਤੇ ਅੱਜ ਤਾਂ ਇਹ ਸਾਫ਼ ਤੌਰ ਤੇ ਜ਼ਾਹਿਰ ਕਰਦਾ, ਕਿਉਂਕਿ ਤੁਸੀਂ ਬਹੁਤ ਸਾਰੇ ਆਗੂਆਂ ਨਾਲ ਗੱਲ ਵੀ ਕੀਤੀ ਹੈ, ਲੋਧੀ ਨੰਗਲ ਹੋਰਾਂ ਨਾਲ ਗੱਲ ਕੀਤੀ ਹੈ, ਹੋਰ ਜਿਹੜੇ ਆਗੂ ਉਹਨਾਂ ਦੇ ਨਾਲ ਪ੍ਰੈਸ ਨੋਟ ਦੇ ਵਿੱਚ ਜਿਨ੍ਹਾਂ ਦੇ ਸਿਗਨੇਚਰ ਨੇ, ਜਿਹੜੇ ਨਾਲ ਬੈਠੇ ਇਸ ਤਸਵੀਰ ਦੇ ਵਿੱਚ ਦਿਖਾਈ ਦੇ ਰਹੇ ਨੇ, ਤਾਂ ਉਹਨਾਂ ਨੇ ਪਾਰਟੀ ਦੇ ਪਲੇਟਫਾਰਮ ਦੇ ਉੱਤੇ ਗੱਲ ਜ਼ਰੂਰ ਕੀਤੀ ਹੋਏਗੀ, ਪਰ ਗੱਲ ਜਿਹੜੀ ਹੈ ਉਹਨਾਂ ਦੀ ਜਾਂ ਤਾਂ ਉਸ ਢੰਗ ਨਾਲ ਸੁਣੀ ਨਹੀਂ ਗਈ ਜਾਂ ਫਿਰ ਉਸ ਮੁਤਾਬਕ ਫੈਸਲਾ ਨਹੀਂ ਲਿਆ ਗਿਆ। ਤਾਂ ਇਹ ਸਾਬਤ ਕਰਦਾ ਹੈ ਕਿ ਸਭ ਕੁਝ ਠੀਕ ਨਹੀਂ ਹੈ, ਆਲ ਵੈਲ ਨਹੀਂ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਗੱਲ ਕਿੱਧਰ ਨੂੰ ਤੁਰਦੀ ਹੈ ਕਿ ਜਿਹੜੀ 5 ਮੈਂਬਰੀ ਕਮੇਟੀ ਜਿਹੜੀ ਕਹਿ ਰਹੀ ਹੈ ਕਿ ਅਸੀਂ ਭਰਤੀ ਮੁਹਿੰਮ ਸ਼ੁਰੂ ਕਰਤੀ, ਕਿ ਫਿਰ bikram singh majithia ਤੇ ਤਮਾਮ ਆਗੂ ਉਸ ਭਰਤੀ ਨੂੰ ਤਾਂ ਨਹੀਂ ਕਰਵਾਉਣਗੇ ਕਿ ਮੁਹਿੰਮ ਜਿਹੜੀ ਆ ਉਹ ਸ਼ੁਰੂ ਹੋਈ ਹੈ, ਕਿਉਂਕਿ ਉਹੀ ਮੁਹਿੰਮ ਹੈ ਜਿਹੜੀ ਅਕਾਲ ਤਖਤ ਸਾਹਿਬ ਨੇ ਕਿਹਾ ਹੈ ਕਿ ਭਰਤੀ ਜਿਹੜੀ ਹੈ ਹੁਣ ਅਕਾਲੀ ਦਲ ਦੀ ਮਜ਼ਬੂਤ ਕਰਨ ਦੇ ਲਈ ਉਹ 5 ਮੈਂਬਰੀ ਕਮੇਟੀ ਕਰੇ।
ਹੂੰ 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 ਯਾਨੀ ਚਲੋ ਤੁਸੀਂ ਉਸ ਗੱਲ ਤੇ ਆ ਹੀ ਗਏ ਰਣਬੀਰ, ਮੈਂ ਉਧਰ ਨੂੰ ਹੀ ਜਾ ਰਿਹਾ ਸੀ ਕਿ ਹੁਣ ਅਗਲੇ ਦਿਨਾਂ ਦੇ ਵਿੱਚ ਜਿਹੜੀ ਪੰਜ ਮੈਂਬਰੀ ਕਮੇਟੀ ਭਰਤੀ ਸ਼ੁਰੂ ਕਰਦੀ ਹੈ, ਕੀ ਇਹ ਬਿਆਨ ਉਸ ਪਾਸੇ ਵੱਲ ਜਾਂਦੇ ਦਿਖਾਈ ਦਿੰਦੇ ਨੇ?
ਵਿਜੇ ਜੀ ਬਿਲਕੁਲ ਬਿਲਕੁਲ, ਇਹੀ ਬਹੁਤ ਵੱਡੀ ਗੱਲ ਹੈ ਕਿ ਜੇ ਦੇਖੋ, ਇੱਕ ਗੱਲ ਤਾਂ ਹੈ ਕਿ ਜਿਹੜੀ ਅਕਾਲੀ ਦਲ ਦਾਅਵਾ ਕਰ ਰਿਹਾ ਹੈ ਕਿ ਸਾਡੀ ਭਰਤੀ ਜਿਹੜੀ ਹੈ 30-32 ਲੱਖ ਹੋਣੀ ਹੈ ਜਾਂ ਉਸ ਤੋਂ ਵੱਧ ਹੋਣੀ ਹੈ, ਕਾਪੀਆਂ ਛਪਾਈਆਂ ਗਈਆਂ ਦੁਬਾਰਾ ਤੋਂ ਹੁਣ ਜਿਹੜੀਆਂ ਜਮ੍ਹਾਂ ਹੋ ਰਹੀਆਂ ਨੇ ਵੱਡੇ ਪੱਧਰ ਤੇ, ਇਸ ਦੀਆਂ ਖਬਰਾਂ ਜਿਹੜੀਆਂ ਨੇ ਉਹ ਵੀ ਪ੍ਰਕਾਸ਼ਿਤ ਹੋ ਰਹੀਆਂ ਨੇ। ਪਰ ਦੂਜੇ ਪਾਸੇ ਜਦੋਂ ਹੁਣ ਦੁਬਾਰਾ ਜਿਹੜੀ ਦੂਜੀ ਸਲਿੱਪ ਹੈ ਉਹ ਵੀ ਹੁਣ ਬਣ ਗਈ ਹੈ, ਜਿਹੜੀ ਜਾਰੀ ਹੋ ਗਈ ਹੈ, ਤਾਂ ਹੁਣ ਜੇਕਰ bikram singh majithia ਜਾਂ ਜਿਹੜੇ ਸ਼ਰਨਜੀਤ ਸਿੰਘ ਢਿੱਲੋਂ ਜਾਂ ਲਖਬੀਰ ਸਿੰਘ ਲੋਧੀ ਨੰਗਲ ਜਾਂ ਇਹ ਸਾਰੇ ਸਮਰਾ ਹੋਰੀ ਜਿਹੜੇ ਹੋਰ ਆਗੂ ਨੇ, ਇਹ ਤੁਸੀਂ ਦੇਖੋਗੇ ਇੱਕ ਵਾਰੀ ਇਹ ਥੋੜੀ ਜੀ ਮਾਝੇ ਵਾਲੀ ਬੈਲਟ ਵੀ ਤੁਹਾਨੂੰ ਨਜ਼ਰ ਆਵੇਗੀ ਇਸ ਦੇ ਵਿੱਚ। ਹਾਲਾਂਕਿ ਚਾਹੇ ਸ਼ਰਨਜੀਤ ਸਿੰਘ ਢਿੱਲੋਂ ਸਾਹਨੇਵਾਲ ਦੇ ਨਾਲ ਸੰਬੰਧ ਰੱਖਦੇ ਨੇ, ਪਰ ਮਨਪ੍ਰੀਤ ਸਿੰਘ ਇਆਲੀ ਦਾ ਜਿਹੜਾ ਤੁਸੀਂ ਵੀ ਪਹਿਲਾਂ ਜ਼ਿਕਰ ਕਰ ਰਹੇ ਸੀ ਕਿ ਬਹੁਤ ਕਰੀਬੀ ਨੇ ਮਨਪ੍ਰੀਤ ਸਿੰਘ ਇਆਲੀ bikram singh majithia ਦੇ, ਤੇ ਹੁਣ ਇਹ ਜਿਹੜੀ ਕਿੱਧਰ ਨੂੰ ਜਾ ਰਹੀ ਹੈ, ਇਹ ਕੀ ਰੂਪ ਲਵੇਗੀ, ਕੀ ਅਕਾਲੀ ਦਲ ਦਾ ਜਿਹੜਾ ਧੜਾ ਏ? ਦੇਖੋ, ਇੱਕ ਗੱਲ ਦਾ ਜਿਹੜਾ ਜ਼ਿਕਰ ਹੈ ਇਸ ਬਰੀਫਿੰਗ ਦੇ ਵਿੱਚ ਹੋਇਆ ਜਾਂ ਪ੍ਰੈਸ ਨੋਟ ਦੇ ਵਿੱਚ ਹੋਇਆ ਕਿ ਕੁਰਬਾਨੀਆਂ ਇਹਨਾਂ ਪਰਿਵਾਰਾਂ ਦੀਆਂ ਵੀ ਨੇ, ਇਹਨਾਂ ਨੂੰ ਇਗਨੋਰ ਨਹੀਂ ਕੀਤਾ ਜਾ ਸਕਦਾ, ਨਜ਼ਰ ਅੰਦਾਜ਼ ਨਹੀਂ ਕੀਤਾ ਜਾ ਸਕਦਾ। ਵਡਾਲਾ ਫੈਮਿਲੀ ਹੈ, ਤਲਵੰਡੀ ਫੈਮਿਲੀ ਹੈ, ਸਾਰੀਆਂ ਇਹ ਉਹ ਪਰਿਵਾਰ ਨੇ ਜਿਹੜੇ ਅਕਾਲੀ ਦਲ ਦੇ ਨਾਲ ਪੀੜ੍ਹੀਆਂ ਦੇ ਨਾਲ ਜੁੜੇ ਹੋਏ ਨੇ, ਇੱਕ ਪੀੜ੍ਹੀ ਤੋਂ ਬਾਅਦ ਦੂਜੀ ਪੀੜ੍ਹੀ, ਤੀਜੀ ਪੀੜ੍ਹੀ, ਮਤਲਬ ਇੱਕ ਵਿਅਕਤੀ ਵਿਸ਼ੇਸ਼ ਤੱਕ ਸੀਮਤ ਨਹੀਂ ਹੈ ਜਿਹੜੀ ਇਹ ਵਾਰ-ਵਾਰ ਗੱਲ ਕਹੀ ਜਾ ਰਹੀ ਹੈ। ਤਾਂ ਕਿਤੇ ਨਾ ਕਿਤੇ ਸੁਖਬੀਰ ਸਿੰਘ ਬਾਦਲ ਨੂੰ ਟਾਰਗੇਟ ਇਸ ਦੇ ਵਿੱਚ ਹੁੰਦਾ ਹੋਇਆ ਨਜ਼ਰ ਆ ਰਿਹਾ, ਭਾਵੇਂ ਨਾਮ ਜਿਹੜਾ ਇਹ ਨਹੀਂ।